ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਕਾਫੀ ਦਿਨਾਂ ਬਾਅਦ ਮੈਂ ਹੁਣ ਬਲੌਗਿੰਗ ਕਰਨ ਲੱਗੀ ਹਾਂ ਕਿਉਂਕਿ ਆਪਣੀਆਂ ਬਹੁਤ ਸਾਰੀਆਂ ਵੀਡੀਓਜ਼ ਪੈਂਡਿੰਗ ਸੀਗੀਆਂ ਜਿਹੜੀਆਂ ਉਹ ਸਾਰੀਆਂ ਆਪਾਂ ਨੇ ਪਾ ਦਿੱਤੀਆਂ ਨੇ ਚੈਨਲ ਦੇ ਉੱਪਰ। ਸੋ ਜਿੱਦਾਂ ਸ਼ਾਪਿੰਗ ਵਗੈਰਾ ਬਸ। ਸੋ ਅੱਜ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ ਇੱਕ ਡੇਲੀ ਬਲੌਗਿੰਗ ਵਾਲੀ ਵੀ, ਕਿਉਂਕਿ ਅੱਜ ਹੈਗਾ ਜੋਵਨ ਦਾ b,day। ਜੋਵਨ ਰੈਡੀ ਹੋ ਕੇ ਚੱਲਿਆ ਸਕੂਲ। ਰੈਡੀ ਦਿਖਾਉਂਦੇ ਆ ਤੁਹਾਨੂੰ ਜੋਵਨ ਦੀ ਅੱਜ ਰੈਡੀ ਸ਼ੈਡੀ ਹੋਇਆ। ਚਲੋ ਉੱਥੇ ਖੜ। ਲਓ ਵੀ ਜੋਵਨ ਹੋ ਗਿਆ ਰੈਡੀ। ਰੈਡੀ ਓਕੇ, ਮਹਿਕ ਵੀ ਰੈਡੀ। ਸੋ ਬੱਚੇ ਚੱਲੇ ਸਕੂਲ। ਸੋ ਬੱਚੇ ਜਾ ਰਹੇ ਨੇ ਸਕੂਲ ਔਰ ਜੋ ਸੌਰੀ ਇੰਦਰਜੀਤ ਗਏ ਹੋਏ ਨੇ, ਜੋਬਨ ਨਹੀਂ, ਇੰਦਰਜੀਤ ਗਏ ਹੋਏ ਨੇ ਹਿਮਾਚਲ। ਮਾਰਨਿੰਗ ਉਹ ਚਲੇ ਗਏ ਸੀ ਇੱਕ ਡੇਢ ਵਜੇ ਹਿਮਾਚਲ ਨੂੰ ਗਏ ਨੇ। ਤੇ ਹੁਣ ਮੈਂ ਸੌਂਨੀ ਆ ਬੱਚਿਆਂ ਨੂੰ ਤੋਰ ਕੇ, ਉਸ ਤੋਂ ਬਾਅਦ ਆਪਾਂ ਉੱਠ ਕੇ ਰੈਡੀ ਸ਼ੈਡੀ ਹੋਵਾਂਗੇ। ਤੇ ਅੱਜ ਮੈਂ ਕੀ ਵੀਅਰ ਕਰਨਾ ਉਹ ਵੀ ਤੁਹਾਨੂੰ ਦਿਖਾਵਾਂਗੀ। ਸਪੈਸ਼ਲ ਜੀ ਡਰੈਸ ਲਈ ਸੀ ਆਪਾਂ ਜੋਬਨ ਦੇ ਬਰਥਡੇ ਲਈ, ਕੱਲ ਹੀ ਖਰੀਦੀ ਹੈ ਮੈਂ ਡਰੈਸ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਫਿਲਹਾਲ ਤਾਂ ਆਪਾਂ ਸੌਂਨੇ ਆ ਥੋੜਾ ਟਾਈਮ, ਹੈ ਨਾ? ਚਲੋ ਲਓ ਜੀ, ਰੈਡੀ ਸ਼ੈਡੀ ਹੋ ਕੇ ਆਪਾਂ ਆ ਗਏ ਸੀ ਨੀਚੇ। ਵੈਸੇ ਨੀਚੇ ਤਾਂ ਮੈਂ ਬਹੁਤ ਟਾਈਮ ਦੀ ਆਈ ਹੋਈ ਹਾਂ ਤੇ ਹੁਣ ਮੈਨੂੰ ਯਾਦ ਆਇਆ ਕਿ ਅੱਜ ਮੈਂ ਵਲੌਗਿੰਗ ਵੀ ਕਰ ਰਹੀ ਹਾਂ। ਸੋ ਟਾਈਮ ਬਾਰਾਂ ਵੱਜ ਚੁੱਕੇ ਨੇ ਤੇ ਬੱਚਿਆਂ ਨੇ ਵੀ ਡੇਢ ਵਜੇ ਆ ਜਾਣਾ, ਬਟ ਇੰਦਰਜੀਤ ਹਜੇ ਆਈ ਨਹੀਂ ਹੈਗੇ। ਸੋ ਅੱਜ ਮੈਂ ਪਾਇਆ ਬਹੁਤ ਹੀ ਸੋਹਣੀ ਜਿਹੀ ਡਰੈਸ ਕਾਫਤਾਨ। ਸੋ ਦਿਖਾਉਂਦੇ ਆ ਤੁਹਾਨੂੰ ਫੁੱਲ ਲੁੱਕ, ਅਗਰ ਇੱਥੇ ਮਿਰਰ ਦੇ ਵਿੱਚ ਦਿਖੇਗੀ, ਨਹੀਂ ਤਾਂ ਫਿਰ ਤੁਹਾਨੂੰ ਇੰਸਟਾਗ੍ਰਾਮ ਤੇ ਵੀਡੀਓਜ਼ ਦੇ ਵਿੱਚ ਤਾਂ ਦਿਖੇ ਜਾਣੀ ਹੈ। ਬਹੁਤ ਸੋਹਣਾ ਲੱਗਦਾ ਆ ਮੈਨੂੰ ਤਾਂ, ਬਾਕੀ ਮੈਨੂੰ ਪਤਾ ਨਹੀਂ। ਇਹ ਹੈ ਮੇਰੀ ਡਰੈਸ ਜੀ, ਕਾਫਤਾਨ, ਜਿਹਦੇ ਉੱਪਰ ਬਹੁਤ ਸੋਹਣਾ ਮਿਰਰ ਦਾ ਔਰ ਪਰਲ ਦਾ ਵਰਕ ਹੋਇਆ ਹੋਇਆ, ਲੈਸਸ ਲੱਗੀਆਂ ਹੋਈਆਂ ਨੇ, ਇਦਾਂ ਹੁੰਦਾ ਹੈ ਸਾਰਾ। ਔਰ ਨਾਲ ਬਹੁਤ ਹੀ ਸੋਹਣਾ ਇਹਦੇ ਜਿਹੜਾ ਪਲਾਜ਼ੋ ਹੈ ਬਣਿਆ ਹੋਇਆ ਹੈ, ਬਹੁਤ ਸੋਹਣਾ ਲੱਗਦਾ ਹੈ। ਇਹ ਆਪਾਂ ਕੱਲ ਹੀ ਬਾਈ ਕੀਤਾ ਹੈ। ਇਹ ਮੈਂ ਬਾਈ ਕੀਤਾ ਚਾਰ ਦੋ ਪੰਜ ਜ਼ੀਰੋ ਦਾ, ਚਾਰ ਹਜ਼ਾਰ ਦੋ ਸੌ ਪੰਜਾਹ ਰੁਪੀਸ। ਸੋ ਚਲੋ ਜੀ, ਦੇਖਦੇ ਹਾਂ ਹੁਣ ਬਰਥਡੇ ਅੱਗੇ ਅੱਗੇ ਕਿੱਦਾਂ ਲੰਘਦਾ ਆ ਜੋਬਨ ਦਾ। ਲਓ ਜੀ, ਆਪਾਂ ਆ ਗਏ ਗਿੱਲਾਂ ਜੋਬਨ ਦੇ ਬਰਥਡੇ ਦਾ ਕੇਕ ਲੈਣ। ਚਲੋ ਦੇਖੀਏ ਫਿਰ ਕੇਕ ਕਿਹੜਾ ਪਸੰਦ ਆਉਂਦਾ। ਆ ਜਾ। ਲਓ ਜੀ, ਆਹ ਕੇਕ ਦੇ ਵਿੱਚੋਂ ਪਸੰਦ ਕਰਦੇ ਆ ਆਪਾਂ। ਦੋ ਕਿਲੋ ਬਹੁਤ ਹੋਊ ਆਪਾਂ ਨੂੰ ਕੇਕ ਨਾ। ਇਹ ਇੱਕ ਕਿਲੋ ਦਾ ਇੱਕ ਕੇਕ ਆ, ਆਪਾਂ ਦੋ ਲੈ ਲੈਣੇ ਆ, ਇੱਕ ਮਹਿਕ ਦਾ। ਇਸ ਪੇ ਜੋਬਨ।
ਜਿਹੜਾ ਸਵਾਦ ਬਾਈ ਆਏ ਆ, ਉਹ ਸਵਾਦ ਨਹੀਂ ਨਾ ਮਿਲਣਾ ਬਾਅਦ 'ਚ। ਇਹ ਗੱਲ ਗਲਤ ਆ।
ਕਾਹਦਾ ਸਵਾਦ ਲੈਣਾ ਇਹਨੇ?
ਉਸ ਨੇ ਭਾਬੀ ਸਾਡੀ ਗੱਲ ਆ। ਉਹ ਯਾਰ ਫੇਰ ਉਹੀ ਦੋ ਸੌ ਰੁਪਇਆ ਮੈਂ ਫਿਰ ਮੈਂ ਮੈਂ ਕਿੱਧਰ ਨੂੰ ਜਾਵਾਂ? ਸੌ ਸੌ ਦੇ ਦੋ ਨੋਟ ਨੇ।
ਪਤਾ ਨਹੀਂ ਯਾਰ ਕਿਆ ਬੰਦਾ ਹੈ।
ਉਹ ਨਹੀਂ, ਆਹ ਤੈਨੂੰ ਪਤਾ ਨਹੀਂ ਹੈਗਾ।
ਪਤਾ ਨਹੀਂ ਕੀ ਕਰੀ ਜਾਂਦੇ ਨੇ। ਲੈ ਕੇਕ ਦਿਖਾਈਏ।
ਹੋਰ
ਚਲੋ ਪਤਾ ਨਹੀਂ ਨਹੀਂ ਕਰ ਕਰ ਹੈਪੀ ਬਰਥਡੇ, ਹੈਪੀ ਬਰਥਡੇ। ਦੋਨੇ ਹੱਥਾਂ ਨਾਲ ਅੰਦਰ ਫੜ ਕੇ ਇਹ 'ਚ ਰੱਖ ਲੈਂਦੇ ਆ ਪੀਸ ਪਹਿਲਾਂ। ਇਹ 'ਚ ਖਾ ਲਿਓ ਤੁਸੀਂ ਹਨਾ ਸਾਰਾ ਖਾ ਲਓ।
ਭਾਈ।
ਆ ਨਹੀਂ ਜੋ ਇਹਦੇ ਨਾਲ ਇੱਕ ਪੀਸ ਚ ਰੱਖ ਲੈਂਦੇ ਆ, ਉਹ 'ਚ ਖਾ ਲੈਣਗੇ ਸਾਰੇ।
ਹਾਂ, ਉਹ ਤੋਂ ਬਾਅਦ ਠੀਕ ਆ।
ਨਾਲ ਮੈਂ ਤੇਰਾ ਬਟਰਸਕੌਚ ਆ, ਮੈਂ ਦਾ ਸਟ੍ਰਾਬੇਰੀ
ਭਾਈ ਚੱਲ ਸਾਰਿਆਂ ਦਾ ਬਣਾ ਦੇ।
ਹਾਏ, ਮੇਰਾ ਬਰਥਡੇ ਉਹ ਵੀ ਆਉਂਦਾ, ਬਟਰ ਸਵਾਦ ਦਾ।
ਫਲੇਵਰ।
ਓਏ।
ਮੈਂ ਦਾ ਬਰਥਡੇ ਸੀ ਇਕੱਤੀ ਨੂੰ।
ਹਾਂ ਬਾਈ।
ਪਹਿਲਾਂ ਮੈਂ
ਚੁੱਪ ਰਹੋ। ਆਹ ਤਾਂ ਪਹਿਲੇ ਹੀ ਲਪੇਟਾ ਪਾਉਣ ਲੱਗ ਗਿਆ। ਹਾਸੇ ਹੀ ਕਲੋਲੇ ਹੀ ਨੇ।
Happy birthday.
ਮੈਨੂੰ ਵੀ ਲਾਉਣਾ ਤਾਂ ਉਹ ਲਾਉਣਾ।
ਲੈ ਵੀਰੇ, ਫੋਟੋ ਖਿੱਚ ਲਾ, ਖੜ ਜਾ।
ਰੁਕ ਜਾ ਸਾਈਡ
ਖੜ ਜਾ ਵੀਰੇ, ਲੋਟ ਜਾ ਫੋਟੋ ਖਿੱਚ ਲਾ।
ਮੈਂ ਖਾ ਲੈ ਪਹਿਲਾਂ, ਮੈਂ ਕੋਲ ਖਾ ਲੈਂਦੇ। ਤੂੰ ਉੱਧਰ ਦੇ ਕੇਕ ਨੂੰ ਦੇਖੀ।
ਕੇਕ ਕੋਈ ਨਾ, ਤੈਂ ਖਾਣਾ।
ਕੇਕ ਮਿਲ ਜਾਣਾ, ਕੋਈ ਨਾ, ਇੱਥੇ ਹੀ ਆ।
ਉਹਦਾ ਮੈਂ ਖਾ ਜਾਣਾ।
ਉਰੇ ਨੂੰ ਆਇਆ।
ਬਰਾਬਰ ਕਰ ਲਿਆ। ਸਿੱਧਾ ਦੇਖ। ਹਲਾ ਮੈਂ ਖਾ ਲਈ ਆ ਤੇਰੇ ਪੈਸੇ। ਫੋਟੋ ਕਰਾ ਲਓ, ਫੋਟੋ ਕਰਾ ਲਓ। ਸਮਾਈਲ, ਹੱਸ ਕੇ।
ਅਤਰਾ ਆਸਾ ਹੁੰਦਿਆ।
ਮੈਂ ਕਿਹਾ ਰਾਤੀ ਕਰੇ, ਮੈਂ ਕਿਹਾ ਰਾਤੀ ਕਰੇ ਮੈਂ ਦੋਨਾਂ ਕੀਤੀ। ਮੈਂ ਕਿਹਾ ਤੂੰ ਵੀ ਆ। ਤੂੰ ਬਣਾ ਮੈਂ ਬੇਟਾ ਕਿਤਾਬ ਕਰਾ ਚਲਾ ਮੇਰੇ ਨਾਲ ਆਜਾ।
ਕਰਾ ਦੋ।
ਅੱਜ ਲਿਆ।
ਸ਼ਾਮ ਦੇ ਮੈਂ ਆਪਾਂ ਏਸੀ ਲਾ ਦੇਣਾ ਸੀ ਉੱਪਰ।
ਯਾਰ ਖੜ ਜਾ ਜੋ।
ਉਹ ਤੂੰ ਫੋਨ ਤੂੰ
ਮੈਂ ਕਿਹਾ ਇੱਧਰ ਨੂੰ ਹੋ ਜਾ ਥੋੜਾ ਜਿਹਾ, ਮੂੰਹ ਲੁੱਕ ਗਿਆ ਤੇਰਾ।
ਮੈਂ ਇੱਕ ਸਾਈਡ ਤੇ ਹੋ। ਹਾਂ,
ਉਹ ਮੈਂ ਕਿਹੜਾ ਘਰ ਨੂੰ ਪੈ ਗਿਆ ਤੈਨੂੰ ਤੇ ਬਾਬੇ ਮੈਨੂੰ ਫੜਾਈ ਜਾਂਦੇ ਆ।
ਉਹ ਪਹਿਲਾਂ ਹੀ ਤੈਨੂੰ ਘੁਮਾਈ ਜਾਂਦੀ ਆ।
ਉਹ ਦੇਖ
ਜੋਬਨ, ਉੱਧਰ ਦੇਖ ਤੂੰ।
ਜੋ ਮੈਂ ਕਾਰ ਆ, ਜੋ ਮੈਂ ਕਾਰ ਆ।
ਚਲੋ ਵੀ। ਹੈਲੋ।
ਛੇਤੀ ਵੇਟ ਕਰ
ਵਾਹ, ਕਿਉਂ ਤੈਂ ਨਹੀਂ ਖਾਣਾ? ਚੋਖਾ ਖਾਈਦਾ ਹੁੰਦਾ।
ਬਾਕੀ ਹਰੀ ਵਾਰੀ ਆਉਣੀ ਆ।
ਦਾ ਪੁੱਤ।
ਫੋਟੋ ਕਰਾਓ।
ਫੋਟੋ ਕਰਾ ਲੈ।
ਤੂੰ ਜਾ ਕਲਾ।
ਉਰੇ ਨੂੰ ਹੋ ਜਾਓ।
ਮੂਹਰੇ ਨੂੰ, ਟੇਬਲ ਕੋਲ ਨੂੰ ਆਵੋ।
ਹਾਂ, ਲੈ ਲਓ।
ਉਧਰ ਦੇਖ,
ਉਹ ਖੜ ਜਾ।
ਦੇਖ ਉਧਰ ਨੂੰ ਦੇਖ ਜੋਬਨ। ਹੈਂ, ਚੱਲ।
ਇੱਧਰ ਇਹ ਬਾਹਰ ਜਾਂਦਾ ਧੱਕਾ ਲੈਂਦਾ ਪਤਾ ਦਾ।
ਓ ਮੈਂ ਕਿ ਅੱਗੇ ਨੂੰ ਖੜਿਆ ਕਰ, ਅੱਗੇ ਨੂੰ ਆ ਜਾਓ,
ਅੱਗੇ ਨੂੰ ਆ।
ਪਿੱਛੇ ਕਾਹਨੂੰ ਚਲੇ ਜਾਂਦੇ ਤੁਸੀਂ?
ਅੱਗੇ ਨੂੰ ਹੋ ਜਾ।
ਇਹ ਮੇਰੀ ਆ ਜੋਬਨ ਚਾਕਲੇਟ ਓਏ, ਠੀਕ ਆ।
ਅਰਸ਼ ਅੰਕਲ ਪਾਣੀ ਨਹੀਂ ਬਣਾਉਂਦਾ ਭਾਬੀ।
ਉਧਰ ਦੇਖ, ਉਧਰ ਉਧਰ।
ਖਾ ਲਾ।
ਇੱਧਰ ਦੇਖ।
ਅਬਰ ਕਰ ਕੇ ਖੋਲਿਆ ਥੋੜਾ।
ਆਲਾ ਹੁਣ ਤੇ ਨਜ਼ਰ ਲਾਤਾ ਜੀ।
ਹੈ
ਹਾਂ ਹਾਂ।
ਮੈਂ ਉਹਨੂੰ ਨਜ਼ਰ ਲਾ ਕੇ ਤਾਂ ਖਾ ਗਈ।
ਲੰਗਰ ਵੀ ਖਾਣਾ।
ਚਲੋ ਅਭੀ ਆਏ ਨੇ।
ਭੱਜ ਗਿਆ ਹੁਣ।
ਔਰ ਰਾਜੇ ਨੇ
ਮੈਨੇਜਰ ਰਹਿੰਦਾ ਮੈਨੇਜਰ
ਸਾਡੇ ਕਿੰਨਾ ਦੀ ਖਿੱਚ ਲਓ। ਤਿੰਨਾਂ ਦੀ ਸਾਡੇ ਤੋਂ ਤਿੰਨਾਂ ਦੀ ਖਿੱਚਣੀ ਪੈਣੀ।
ਜੋ ਅਹ, ਰੁਪਿੰਦਰ ਫੜੀ।
ਦੂਜੇ ਕੋਲ ਕਿੱਥੇ ਖਿੱਚਣਾ? ਫੜੋ ਫੜੋ।
ਬਈ ਦੋਨਾਂ ਦਾ ਅੱਧਾ।
ਕਹਿੰਦਾ ਦੋਨਾਂ ਦਾ ਅੱਧਾ ਅੱਧਾ ਹੈ।
ਉਹ ਤੁਹਾਡੇ ਬਾਈ ਕਿਹੜੇ ਹਿਸਾਬ ਨਾਲ ਇਹਨੂੰ ਇੱਕ ਸੌ ਪਚਾਸੀ ਪਚਾਸੀ ਸਾਰਿਆਂ ਨੂੰ।
ਉਹ ਮਾਰ ਦੇ ਲੋ,
ਆਪਣਾ ਬਾਹਰ
ਦੇਖ ਲਓ ਬਸ।
ਚਲੋ ਫਿਨਿਸ਼। ਕਲੈਪਿੰਗ, ਮੈਂ ਕਲੈਪਿੰਗ।
ਭਾਈ ਇੱਕ
ਆ ਇੰਦਰ ਜੀ ਦੀ ਵਜ੍ਹਾ ਨਾਲ ਲੇਟ ਹੋਇਆ ਕੇਕ ਕੱਟਣ ਨੂੰ, ਸਵੇਰ ਦੇ ਗਏ ਹੋਏ ਹੁਣ ਆਏ ਆ।
ਖੜੇ ਹੋ ਗਏ। ਜੋਬਨ ਓਏ, ਕੀ ਹੋ ਗਿਆ?
ਕੀ ਹੋ ਗਿਆ? ਚੱਲ ਹੁਣ ਮੈਂ ਕਿਹਾ ਤੂੰ
ਉਹ ਜੋਬਨ
ਤੂੰ ਇੱਧਰ ਕਾਹਦੇ ਹੋ ਜਾਂਦਾ ਕੋਲੇ ਖੜ ਹਾਂ।
ਡਰਾਈਵਰ ਰਹਿ ਗਿਆ ਹਨਾ ਡਰਾਈਵਰ?
ਮਿਲਿਆ ਨਹੀਂ। ਥੋੜਾ ਜਿਹਾ
ਇੰਨਾ ਕੁ ਤਾਂ ਮਿਲਦਾ ਨਹੀਂ, ਜਾਂ ਤਾਂ ਪੂਰਾ ਹੀ ਮਿਲਣਾ ਪੀਸ।
ਥੋੜਾ ਜਿਹਾ ਲੈਣਾ, ਜ਼ਿਆਦਾ ਜ਼ਿਆਦਾ ਨਹੀਂ ਲੈਣਾ।
ਹਮ,
ਕਿੰਨਾ ਲੈਣਾ? ਥੋੜਾ ਜਿਹਾ। ਥੋੜਾ ਜਿਹਾ ਕਿੰਨਾ?
ਇੱਕ ਚਮਚਾ, ਇੱਕ ਚਮਚਾ, ਦੋ ਚਮਚੇ।
ਥੱਲੇ ਬਹਿ ਜਾਓ।
ਖਾ ਲਾ ਹੁਣ। ਆ ਤੀਜੀ ਵਾਰੀ ਮੰਗਿਆ ਨਾ।
ਵੀ ਮੰਗ ਕੇ ਮੂੰਹ ਵੀ ਹਿਲਾਉਣਾ।
ਠੀਕ ਆ, ਕੋਣਾ ਹੁਣ ਚਾਸ ਕੇ ਦਿਖਾ ਦੇ।
ਲਓ ਜੀ, ਕੇਕ ਕੱਟ ਕੇ ਆਪਾਂ ਹੋ ਗਏ ਫ੍ਰੀ ਤੇ ਗਰਮੀ ਬਹੁਤ ਜ਼ਿਆਦਾ ਲੱਗਦੀ ਆਪਾਂ ਨੂੰ ਤਾਂ। ਔਰ ਨੈਕਸਟ ਈਅਰ ਤੱਕ ਮੈਨੂੰ ਲੱਗਦਾ ਲੌਬੀ ਦੇ ਵਿੱਚ ਵੀ ਏਸੀ ਲਵਾਉਣੇ ਹੀ ਪੈਣੇ ਆ ਆਪਾਂ ਨੂੰ। ਤੇ ਇਸ ਵਾਰ ਅਸੀਂ ਨੀਚੇ ਸ਼ੋਰੂਮ ਦੇ ਵਿੱਚ ਇੱਕ ਏਸੀ ਹੋਰ ਐਡ ਕੀਤਾ, ਤਾਂ ਕਰਕੇ ਆਪਾਂ ਉੱਪਰ ਨਹੀਂ ਲਗਵਾਏ ਹੈਗੇ। ਨੈਕਸਟ ਈਅਰ ਆਪਾਂ ਦੋ ਏਸੀ ਲੌਬੀ 'ਚ ਵੀ ਲਗਵਾ ਦੇਣੇ ਉੱਪਰ। ਟਾਈਮ ਛੇ ਵੱਜ ਗਏ ਤੇ ਸਾਰੇ ਸਟਾਫ ਨੂੰ ਆਪਾਂ ਛੁੱਟੀ ਕਰ ਦਿੱਤੀ ਆ। ਆਪਾਂ ਵੀ ਹੁਣ ਆਰਾਮ ਦੇ ਨਾਲ ਫਰੈਸ਼ ਅਪ ਹੋ ਕੇ ਬੈਠੀਏ ਕਿਉਂਕਿ ਗਰਮੀ ਬਹੁਤ ਜ਼ਿਆਦਾ। ਤੇ ਕੱਲ ਨੂੰ ਹੈਗਾ ਸੰਡੇ, ਕੱਲ ਅਸੀਂ ਲੇਟ ਉੱਠਾਂਗੇ ਜਾਂ ਕੱਲ ਲੇਟ ਉੱਠਾਂਗੇ ਕਿਉਂਕਿ <laughs> ਪਿਛਲੇ ਸੰਡੇ ਵੀ ਸਾਨੂੰ ਜਲਦੀ ਉੱਠਣਾ ਪਿਆ ਸੀਗਾ ਤੇ ਸੰਡੇ ਤਾਂ ਸਾਨੂੰ ਮਸਾਂ ਆਉਂਦਾ ਸਾਰੇ ਜਾਣਿਆਂ ਨੂੰ। ਚਲੋ ਫਿਰ ਹੁਣ ਆਪਾਂ ਫਰੈਸ਼ ਅਪ ਹੋ ਕੇ ਉਸ ਤੋਂ ਬਾਅਦ ਗਿਫਟ ਕਰਦੇ ਆਂ ਅਨਬਾਕਸਿੰਗ। ਲਓ ਜੀ, ਆਪਾਂ ਹੋ ਗਏ ਫ੍ਰੀ ਤੇ ਹੁਣ ਆਪਾਂ ਕਰਦੇ ਆਂ ਗਿਫਟ ਦੀ ਓਪਨਿੰਗ, ਹੈ ਨਾ ਜੋਬਨ? ਸੋ ਸੀਜ਼ਰ ਲੈ ਕੇ ਆ ਫਿਰ, ਚੱਲ ਦੇਖਦੇ ਆਂ ਗਿਫਟਾਂ ਦੇ ਵਿੱਚ ਕੀ ਨਿਕਲਦਾ।
ਇਹ ਰਹੇ ਜੋਬਨ ਦੇ ਗਿਫਟ, ਜੋਬਨ ਤੇ ਮਹਿਕ ਦੋਨਾਂ ਦੇ, ਕਿਉਂਕਿ ਆਪਾਂ ਇਹਨਾਂ ਦਾ ਬਰਥਡੇ ਇਕੱਠੇ ਹੀ ਮਨਾਉਂਦੇ ਹੁੰਦੇ ਆ, ਇਕੱਠੇ ਹੀ Celebrate ਕਰ ਲੈਂਦੇ ਆ। ਇਸ ਵਾਰ ਮੈਂ ਥੋੜਾ ਜਿਹਾ ਘੱਟ ਕੀਤਾ, ਨੈਕਸਟ ਟਾਈਮ ਕਰਾਂਗੇ ਜ਼ਿਆਦਾ ਵਧੀਆ, ਕਿਉਂਕਿ ਪਿਛਲੀ ਵਾਰ ਵੀ ਵਧੀਆ ਕੀਤਾ ਸੀ। ਇਸ ਟਾਈਮ ਬਸ ਇੰਦਰਜੀਤ ਦੀ ਵਜ੍ਹਾ ਨਾਲ, ਕਿਉਂਕਿ ਇਹਨੇ ਲੇਟ ਕਰਾਤਾ, ਨਹੀਂ ਤਾਂ ਅਸੀਂ ਸਾਰਿਆਂ ਨੇ ਬਹੁਤ ਵਧੀਆ ਸੋਚਿਆ ਹੋਇਆ ਸੀ। ਚਲੋ ਕੋਈ ਨਹੀਂ। ਚਲ ਜੋਬਨ, ਕੱਟੋ ਇਹਨੂੰ, ਖੋਲੋ, ਓਪਨ ਕਰੋ। ਪਹਿਲਾਂ ਕਮਲ ਦੀਦੀ ਵਾਲਾ ਕਰ ਲਾ।
ਐਂਚੀ ਪਈ ਆ ਉਹਨਾਂ ਦਾ।
ਜਿਹੜਾ ਮੈਨੂੰ ਕੋਈ ਪਸੰਦ ਆ ਗਿਆ, ਮੈਂ ਰੱਖ ਲੈਣਾ ਚਾਹੀਦਾ।
ਗੱਡੀ ਲੈ ਲਈ ਤੂੰ ਖੇਡਣ ਨੂੰ।
ਗੱਡੀ ਲੈ ਲਾ।
What is, what is, what is?
ਕਾਰ ਆ। ਓਹੋ ਹੋ, ਬਹੁਤ ਜ਼ਿਆਦਾ ਇਹਨੂੰ ਕਾਲੀ ਹੋਈ ਹੋਈ ਹੈ।
ਓਏ ਹੋਏ ਹੋਏ ਹੋਏ, ਇਹ ਗੱਡੀ ਮੇਰੀ
ਵਾਓ, ਕਲਰ ਕਿੰਨਾ ਪਿਆਰਾ।
ਇਹ ਮੇਰੀ। Yes yes no, it's my.
ਲੈ ਮੇਰੀ ਆ।
ਤੂੰ ਮੇਰੀਆਂ ਸਾਰੀਆਂ ਗੱਡੀਆਂ ਤੂੰ ਲੈ ਗਿਆ ਮੇਰੇ ਵਾਲੀਆਂ।
ਲੰਬਾ ਵੀ ਨਹੀਂ, ਲੰਬਾ ਫੇਰ ਆਏ।
ਲਓ ਵੀ, ਫਸਟ ਗਿਫਟ ਜਿਹੜਾ ਜੋਬਨ ਨੂੰ ਮਿਲਿਆ, ਇਹ ਮਿਲੀ ਆ ਗੱਡੀ, ਔਰ ਇਹ ਰੱਖੂੰਗੀ ਮੈਂ।
ਚਾਬੀ ਖੋਲੀ ਆ ਬੁਗਾਟੀ ਸ਼ਰਾਣ,
ਲਓ ਜੀ, ਕਿਉਂਕਿ
ਪਰ ਮਿਲੀ ਤਾਂ ਮੈਨੂੰ ਆ।
ਪਿੰਕ ਕਲਰ ਦੀ ਆ ਬਸ।
ਪਿੰਕ ਕਲਰ ਦੀ ਨਹੀਂ, ਸਕਿਨ ਦੀ ਆ।
ਪਿੰਕ ਨਹੀਂ ਹੈਗੀ, ਹੋਰ ਇੱਕ ਕੋਈ ਕਲਰ ਜਿਹਾ ਹੈ।
ਸਕਿਨ ਆ, ਸਕਿਨ ਜਿਹਾ ਵਾ ਨਾ ਥੋੜਾ ਥੋੜਾ।
ਅੱਛਾ ਕਲਰ ਹੈ, ਸੋਹਣੀ ਹੈ। ਲਓ ਵੀ, ਮੈਂ ਇੱਕ ਖੋਲਣ ਲੱਗੀ ਆ ਹੁਣ ਆਪਦਾ।
ਮੈਂ ਨਵੀਂ ਗੱਡੀ ਨਵੀਂ ਕਢਾਈ।
ਇਹ ਦੀਦੀ ਵਾਲਾ,
ਹੂੰ ਫੋਟੋ ਆ। ਕਿ- ਕਿਹੜੀ ਸ਼ਿਮਲੇ ਕਰਾਈ ਸੀ?
ਚੱਲ ਪਾੜ ਦੇ।
ਕਿਹੜੀ ਸ਼ਿਮਲੇ ਕਰਾਈ ਸੀ? ਪਾਪਾ ਮੇਰੀ ਹੈਲਪ ਕਰ ਰਿਹਾ ਹੈ। ਯਾ ਹੈ ਵਾਓ, ਕਿਹੜਾ ਹੈ?
ਲਓ ਵੀ, ਮਹਿਕ ਦੀ ਫੋਟੋ,
ਆ ਮੇਰੀ ਫੇਵਰੇਟ ਫੋਟੋ ਆ।
ਬਹੁਤ ਸੋਹਣੀ ਫੋਟੋ ਦਿੱਤੀ ਹੈ ਕਮਲ ਨੇ।
ਠੀਕ ਹੈ ਜੀ।
ਸੋ ਚਲੋ ਜੀ, next.
Next ਆ।
Say thank you.
Thank you ਦੀਦੀ।
Thank you ਦੀਦੀ।
ਆ ਵਾਲਾ ਖੋਲਾ ਮੇਰਾ ਇਹ।
ਚੱਲ ਖੋਲ,
ਇਹ ਮੈਨੂੰ ਦਿੱਤਾ ਦਾਦੀ।
ਜਿਹੜਾ ਕਿ ਆਪੇ ਪੈਕ ਕੀਤਾ।
ਇਹ ਵਾਲਾ ਮੈਨੂੰ ਨਹੀਂ ਪਤਾ ਹੈਗਾ। ਆਹ ਪਤਾ ਨਹੀਂ ਮੈਨੂੰ, ਇਹ ਨਹੀਂ ਪਤਾ ਮੈਨੂੰ। ਆਹ ਵਾਲਾ ਤਾਂ ਦਾਦੀ ਅੱਜ ਲੈ ਕੇ ਆਈ ਆ।
ਹੂੰ।
ਆ ਤਾਂ ਦਾਦੀ ਗਈ ਵੀ ਨਹੀਂ ਕਿਤੇ।
ਪਤਾ ਨਹੀਂ ਬਾਕੀ ਮੈਨੂੰ।
ਕੋਈ ਨਹੀਂ।
ਕਲੈਪ
ਹਾਂ, ਇਹ ਹੈਗੀ ਆ ਹੇਅਰ ਅਸੈਸਰੀ, ਵਿਆਹ ਨੂੰ ਲਾ ਲਈ।
ਪਹਿਲਾਂ ਤੁਸੀਂ ਆਪਦੇ ਜੀ ਸਾਰੇ ਇਕੱਠੇ ਖੋਲ ਲੈਂਦੇ ਆ ਆਹ ਵਾਲੇ।
ਚਲੋ ਬਈ, ਫਟਾਫਟ ਕਰੋ।
ਅਸੀਂ ਆਹ ਵਾਲੇ ਫੋਨ ਇਕੱਠੇ ਖੋਲਦੇ ਆ। ਚੱਲ ਇਹ ਕਿਉਂਕਿ ਸਾਡੇ ਸੇਮ ਸੇਮ ਨੇ।
ਚਲੋ ਚਲੋ,
ਇੱਧਰ ਤਾਂ ਰਬੜਾਂ ਪਈਆਂ ਪਈਆਂ ਨੇ, ਖੁੱਲਦੀਆਂ ਹੀ ਨਹੀਂ ਗੀਆਂ ਇੱਕ ਰਬੜਾ।
ਕੋਈ ਨਹੀਂ, ਤੂੰ ਰਬੜ ਖੋਲ, ਮੈਂ ਟੇਪ ਖੋਲੂੰਗਾ।
ਰਾਵੜਾਂ ਨਾਲੇ ਪੈਕ ਕੀਤਾ ਪਿਆ।
ਯਾਰ ਖੁੱਲਣੀ ਗਿਆ।
ਜੋਬਨ ਦੀਆਂ ਗੱਡੀਆਂ ਦੇਖ ਲਓ ਜਿਵੇਂ ਅੱਗੇ ਇਹਦੇ ਕੋਲ ਥੋੜੀਆਂ ਹੁੰਦੀਆਂ ਨੇ, ਛੋਟੇ ਛੋਟੀਆਂ ਤਾਂ ਅੰਤ ਹੀ ਨਹੀਂ ਹੈਗਾ ਕਿੰਨੀਆਂ ਨੇ ਆ ਹੁਣ ਪਈਆਂ ਨੇ।
ਇਹਨੂੰ ਫਾੜੋ ਕੋਈ ਨਾ। ਖੋਲਤਾ।
It's a walkie talkie.
ਡੱਬਾ ਹੀ ਭਰਿਆ ਪਿਆ।
ਜੇ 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 ਇੱਕ ਤੇ ਗੱਲ ਹੁੰਦੀ ਆ, ਦੋਨਾਂ ਤੇ ਜਾਂਦੀ ਆ।
ਚੁੱਪ ਰੱਖ, ਖੋਲ, ਮੈਂ ਉੱਪਰ ਕਰਨਾ ਵਾ।
ਹਟ ਜਾ ਮਮਾ, ਸਾਨੂੰ ਦੇਖਿਆ ਹੁਣ।
ਔਨ ਕਰ।
ਹਟ ਜਾ ਕਰਦਾ।
ਹੈਲੋ ਦਾ ਬਟਨ ਦੱਬੀ, ਮੈਂ ਬੋਲਦੀ ਆ। Hello hello hello.
ਹੈਲੋ। ਤੂੰ ਬੋਲ। ਹਾਂਜੀ ਭੈਣ ਜੀ, ਠੀਕ ਹੋ? ਹਾਂ, ਮੈਂ ਠੀਕ ਆ। ਕਰਨਾ ਮੰਮੀ।
ਹੈਲੋ।
Last gift.
ਆ ਜਾ ਪਾਪਾ, ਆਪਾਂ ਦੋਵੇਂ ਗੱਲ ਕਰਦੇ ਆ।
ਲਾ, ਇਹ ਤਾਂ ਆਪਾਂ ਹੀ ਲੈ ਜਾਣੀ ਆ ਨਾ ਹੇਠਾਂ ਇੰਦਰਜੀਤ।
ਹੈਲੋ।
ਪਾਪਾ, ਹੈਲੋ, ਆ ਕਸਟਮਰ ਆਇਆ, ਇਹਨਾਂ ਨੂੰ ਆ ਦਿਖਾਓ।
ਹੈਲੋ, ਮੈਨੂੰ ਪੈਸੇ ਭੇਜ ਦਿਓ ਸਾਰੇ ਜਾਣੇ।
ਕੀ ਭੇਜ ਦੋ?
ਤੇ ਦਿੰਨੇ ਆ ਪਾਪਾ ਕਹਿੰਦੇ ਬੋਲਣਾ ਹੁੰਦਾ ਉਹ ਇਹਨੂੰ ਕਰੇ।
ਪਾਣੀ।
ਆਹੋ, ਬਿਨ ਤੋਂ ਆਉਂਦਾ ਨੀਗਾ।
ਆਉਂਦਾ ਹੀ ਨੀ, ਤੂੰ ਕਦੋਂ ਦੱਬਿਆ ਉਹ ਸਪੀਕਰ 'ਚ ਤਾਂ ਆਈ ਨੀ ਆਵਾਜ਼ ਜੀ।
ਹੈਲੋ। ਹੈਲੋ।
ਜੋਬਨ ਕਿਹਦਾ ਪੁੱਤਾਂ ਤੂੰ?
ਆ ਕੀ ਆ?
ਸਕ੍ਰੈਚ ਦੋਨਾਂ ਦਾ।
ਰੁਕੋ, ਮੈਂ ਦਿਖਾਉਂਦਾ ਸੀ, ਕੀਤਾ ਸੀਗਾ ਗੱਲ ਪਰ ਕੱਟ ਕੇ ਦੇਖਿਆ।
ਦੋਨਾਂ ਦਾ ਕਰਕੇ ਦੇਖਿਆ ਸੀ, ਫਿਰ ਤੇ ਕਰਦੇ ਨੇ। ਆਹ ਡੌਗੀ ਮੈਂ ਬਣਾਇਆ।
ਇਹਦੇ ਨਾਲ ਦੇਖੋ ਇਹਨਾਂ।
ਹਾਂ, ਓਹੋ ਆ, ਅੱਛਾ, ਇਹ ਤਾਂ ਮੈਂ ਘਰੇ ਬਣਾ ਲੈਣੀ ਆ।
ਕੀ ਹੈ?
ਹਾਂ, ਔਰ ਪੇਸਟਰ ਨਾਲ ਬਣ ਰਿਹਾ।
ਹੈ ਕੀ ਹੈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸ਼ੇਪਸ ਨਹੀਂ ਬਣਾਈ ਹੋਈ। ਗਾਣਾ ਗਾ ਰਿਹਾ ਤੂੰ ਮਿੰਨੇ ਮਿੰਨੇ ਭੈਣ ਦੀ।
ਉਧਰੋਂ ਤਾਂ ਛੱਡ, ਉਹਦੀ ਤਾਂ ਆਵਾਜ਼ ਆਉਂਦੀ ਨਹੀਂ। ਚੱਲ ਆ ਜਾ ਹੁਣ।
ਆ ਜਾ ਉਰੇ, ਆ ਜਾ।
ਸਾਰਿਆਂ ਦੇ ਗਿਫਟ ਦਿਖਾਤੇ ਪਰ ਮੇਰੇ ਵਾਲਾ ਰਹਿ ਗਿਆ। ਦਿਖਾ। ਇਹ ਆਪਾਂ ਦਿੱਤਾ ਮਹਿਕ ਨੂੰ, ਕਿਉਂਕਿ ਜੋਬਨ ਨੂੰ ਤਾਂ ਮੈਂ ਮਨੀ ਹੀ ਦੇਤੀ ਹੈ ਨਾ ਜੋਬਨ, ਕਿਉਂਕਿ ਮੁੰਡਿਆਂ ਨੂੰ ਕੀ ਲਵੇ, ਕੁੜੀਆਂ ਦੇ ਤਾਂ ਸੌ ਗਿਫਟ ਹੁੰਦੇ ਆ। ਇਹ ਛੋਟੇ ਛੋਟੇ ਏਅਰਿੰਗ ਹਾਰਟ ਸ਼ੇਪ ਦੇ ਵਿੱਚ
ਉਹ ਕੀ ਡੇਢ ਸੌ ਮਾਈ।
ਬਹੁਤ ਸੋਹਣੇ ਆ,
ਇਹਨੂੰ ਦੂਜੇ ਲੋਟ ਵੀ ਪਾ ਸਕਦੇ ਆ ਨਾ।
ਗੋਲਡ ਦੇ। ਇਹ ਦੋਨੋਂ ਸਾਈਡ ਤੋਂ ਪੈ ਜਾਂਦੇ ਆ, ਇਧਰੋਂ ਪਾਉਣੇ ਆ ਤਾਂ ਇਧਰੋਂ ਪਾ ਲਓ ਤੇ ਅਗਰ ਇਧਰੋਂ ਪਾਉਣੇ ਆ ਤਾਂ ਇਧਰੋਂ ਪਾ ਲਓ। ਇੰਦਰ, ਸੋਹਣੇ ਆ?
ਹਮ,
ਹੈ ਸੋਹਣੇ?
ਬਾਅਦ ਚ।
ਹੂੰ। ਲਓ ਜੀ, ਇਹ ਸੀਗੇ ਬੱਚਿਆਂ ਦੇ ਬਰਥਡੇ ਗਿਫਟ। ਤੇ ਹੁਣ ਅੱਜ ਅਸੀਂ ਟੀਵੀ ਵੀ ਨਹੀਂ ਲਾਇਆ ਹੈਗਾ ਕਿ ਚਲੋ, ਕਿਉਂਕਿ ਅੱਜ ਇੰਦਰਜੀਤ ਸਵੇਰ ਦੇ ਗਏ ਹੋਏ ਸੀ। ਨਾਓ ਫੈਮਿਲੀ ਟਾਈਮ। ਹੁਣ ਅਸੀਂ ਬੱਚਿਆਂ ਦੀ ਡਿਮਾਂਡ ਤੇ ਲੱਗੇ ਹਾਂ ਲੂਡੋ ਖੇਡਣ। ਦੇਖਦੇ ਹਾਂ ਫਿਰ ਕੌਣ ਜਿੱਤਦਾ, ਮੈਂ ਦੱਸਦੀ ਰਹਾਂਗੀ ਤੁਹਾਨੂੰ। ਲੂਡੋ ਰੈਡੀ ਆ, ਚਲੋ ਰੱਖੋ ਡੀਟੀਆਂ ਸਾਰਿਆਂ ਦੀਆਂ।
ਰੱਖੋ। ਹਰੀ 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 ਆ ਗਈ।
ਮ- ਮੇਰੀ ਇਹ ਆ ਬਲੂ, ਪਾਪਾ ਦੀ ਰੈੱਡ, ਮਹਿਕ ਦੀ ਯੈਲੋ।
ਮੇਰੀ ਆ ਗਈ।
ਚਲੋ ਲਓ ਜੀ, ਲੂਡੋ ਰੈਡੀ ਆ ਆਪਣੀ। ਸੋ ਪਹਿਲੀ ਟਰਨ ਬਰਥਡੇ ਬੁਆਏ ਦੀ।
Birthday Bye.
Let's play.
ਚਾਰ,
ਚਾਰ, ਓਕੇ,
ਪੰਜ। ਪਾਪਾ ਚੱਲ।
ਪੰਜ,
ਉਹ ਡੱਬੀ ਹੁੰਦੀ ਆ ਉਹ ਇੱਕ।
ਤਿੰਨ, ਚੱਲ ਚੱਲ ਚੱਲ, ਨਾ ਵੀ ਨਾ,
ਪਾਪਾ ਝੇਕ ਕੇ ਚੱਲ ਰਹੇ ਆ।
ਨਹੀਂ ਆ ਤਰੀਕਾ ਐ ਕਰ ਕਾ ਦੇਖ।
ਆਪਾਂ ਨਿਕਲੇ ਬਾਹਰ। ਚਲੋ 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 ਚਲੋ, ਆ ਗਈ। No no no, it's not right.
ਆ ਦੇ ਆ ਗਿਆ ਸੀ।
No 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 no, cheater cheater cheater.
ਫਿਰ ਆਹ ਚੀਜ਼ ਤਾਂ ਹੋ ਜਾਣੀ ਇਹਦਾ।
ਨਹੀਂ ਨਹੀਂ, ਚੀਟਿੰਗ ਨਹੀਂ ਕਰਨੀ।
ਉਹ ਲੈ ਕੇ ਆ ਗਿਆ ਡੱਬਾ।
ਡੱਬਾ ਕੀ ਕਰਨਾ?
ਚਲੋ
ਮੈਂ ਤਾਂ ਆਹੀ ਮਿਲੀ ਆ।
ਛੋਟੀ ਡੱਬੀ ਹੁੰਦੀ ਆ ਉਹਦੇ ਵੀ।
ਚਲੋ ਤੁਸੀਂ ਚਲੋ, ਹੱਥ ਨਾਲ ਲੈ ਦੱਸ, ਇਹਦੇ ਨਾਲ ਕਿਵੇਂ ਸਿੱਟੀ ਜਾਊਗੀ?
ਯਾਰ ਮੈਂ ਕਰ ਲੈ ਡੈਡੀ ਨੇ ਵੀ ਆ।
ਐ
ਛੇ।
ਛੇ।
ਐ ਮੰਨ ਗਿਆ।
ਲਓ ਜੀ,
ਇੱਕ, ਦੋ, ਤਿੰਨ, ਚਾਰ।
ਐ ਪੰਗੇ ਤਾਂ ਜੋਬਨ ਲੈਂਦਾ, ਆਪਾਂ ਬਲੂ ਵਾਲੇ ਆ।
ਮੈਂ ਕੁਮਾਰੀ।
ਵਨ। ਓ ਓਏ ਹੋਏ, ਹਾਏ, ਮਜ਼ਾ ਆ ਗਿਆ, ਮਜ਼ਾ।
ਓ ਨਾ ਨਾ, ਇੱਕ ਗੇਰੀ, ਇੱਕ ਗੇਰੀ ਚਾਂਸ, ਇੱਕ ਗੇਰੀ chance ਹੈ।
ਨਹੀਂ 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 ਨਹੀਂ, no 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 no, only one chance.
ਇੰਨੀ ਜੇ ਕਾਹਲੀ ਕਾਹਨੂੰ ਕਰਦੀ ਹੈ?
No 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 no. Six.
ਲੈ ਵੀ ਹੁਣ ਜੋਬਨ ਨੇ ਜਾਣਾ ਉਰੋਂ ਦੇਖਿਓ। ਇੱਕ ਆ ਜਾਵੇ ਹੁਣ ਬਸ।
Oh my God.
ਐ ਚੱਲ ਠੰਡੇ ਠੰਡੇ।
ਓ ਸ਼ੀ ਸ਼ੀ ਸ਼ੀ। ਲਓ ਜੀ, ਫਸਵਾਂ ਮੈਚ ਪੈ ਚੁੱਕਿਆ।
ਚਾਰ, ਚਾਰ ਹੈ, ਚੱਲ।
ਆਪਾਂ ਤਾਂ ਇੱਕ ਆਪਣੀ ਕਰਤੀ ਅੰਦਰ
ਮੈਂ ਖੜ ਗਿਆ।
ਆ। ਇੰਦਰਜੀਤ ਨੂੰ ਆਪਾਂ ਇੱਥੋਂ ਨੀ ਟੱਪਣ ਦਈਦਾ, ਜਦੇ ਸੁਰ ਕਰਕੇ ਵਿੱਚ।
ਤਿੰਨ।
ਤਿੰਨ ਤਿੰਨ ਆ ਗਏ। ਚੱਲ ਹੁਣ ਆਪਣੀ ਟਰਨ ਦੇਖਦੇ ਆ ਕਿੰਨੇ ਆਉਂਦੇ ਆ।
ਉੱਥੇ ਪਾਪਾ ਚਾਰ ਆ ਜਾਂਦੇ ਪਾਪਾ ਕਿਆ ਛੇ ਕੱਢ।
ਛੇ। ਲਓ ਜੀ, ਅੱਜ- ਇੱਧਰ ਦੇਖੋ ਭੱਜ ਦੌੜ ਪਈ ਪਈ ਆ। ਮੈਂ ਮੂਰੇ ਆ ਕੇ ਖੜ ਗਿਆ ਇੰਦਰਜੀਤ ਆ, ਆ ਮਹਿਕ ਆ, ਆ ਜੋਬਨ ਆ।
ਹਮ।
ਜੋਬਨ ਲੰਘ ਤੇਰੀ?
ਇਹ ਕਿਆ?
ਆਓ ਫਿਰ ਤੇ ਤਾਂ ਲੰਘ ਗਈ। ਚੱਲ ਮਹਿਕ, ਤਿੰਨ ਆ ਗਏ। ਮਹਿਕ ਨੂੰ ਮੈਂ ਕਿਹਾ ਭੱਜ ਲਾ ਜੇ ਭੱਜ ਹੁੰਦਾ।
ਹੌਲੀ ਹੌਲੀ ਇੰਨਾ।
ਲੈ ਇੰਨਾ ਵੀ ਨਹੀਂ ਰੇਸ ਫੜਨੀ। ਤਿੰਨ ਸੇਵ ਹੋ ਗਈ ਮਹਿਕ ਤਾਂ।
ਜੇ ਹੁਣ ਮੈਂ ਉਹ ਚੌਥੀ ਮੈਚ ਮੈਨੂੰ ਵੱਢ ਮਾਰੂਗੀ।
ਹੁਣ ਇੰਦਰਜੀਤ ਨੂੰ
ਪਹਿਲਾਂ ਉੱਥੋਂ
ਆਹ ਇੱਕ
ਆ ਕੀ ਆਏ ਤਾਂ ਕੋਈ ਇੱਕ
ਆਹ ਤਾਂ ਚੀਟਿੰਗ ਚੀਟਿੰਗ।
ਕਿੱਥੇ ਸੀ ਹੁਣ ਤੂੰ? ਓਕੇ, ਹੁਣ ਮੇਰੀ ਵਾਰੀ।
ਜੇ ਤੂੰ ਉੱਥੇ ਚੱਲੇਗਾ, ਫਿਰ ਮੈਂ ਅੱਧੇ ਤੇਰੇ ਪਿੱਛੇ ਇਹਦੇ ਵਿੱਚ ਚੱਲ, ਠੀਕ ਆ, ਉਹਦੇ ਨਾਲ ਲੱਗਿਆ।
ਲੋ ਵੀ ਆਪਣੀ ਵਾਰੀ ਹੈ ਹੁਣ। ਪੰਜ। ਇੱਕ, ਦੋ, ਤਿੰਨ, ਚਾਰ,
ਮੇਰੇ ਪਿੱਛੇ ਕਿਉਂ ਲਾਏਗਾ ਤੂੰ?
ਫਿਰ ਆਪਾਂ ਇੱਧਰ ਲਾ ਮੈਂ ਪਾਪੇ ਦੇ ਪਿੱਛੇ ਲਗਾ ਲੈਣੀ ਆ ਇੱਕ ਮਿੰਟ।
ਪੰਜ। ਇੱਕ, ਦੋ, ਤਿੰਨ, ਚਾਰ, ਪੰਜ।
ਤੁਸੀਂ ਉੱਥੇ ਕਰਿਆ ਕਰੋ, ਅਸੀਂ ਇੱਧਰ ਚੱਲ ਪਿਆ ਕਰਾਂਗੇ।
ਹਾਂ, ਨਹੀਂ, ਅਸੀਂ ਚੱਲਾਂਗੇ, ਅਸੀਂ
ਓਕੇ,
ਨਹੀਂ
ਇੱਧਰ ਚੱਲਾਂਗੇ।
ਲੈ ਜੋਬਨ।
ਚੱਲ, ਅਸੀਂ ਪਿਆ ਕਰਾਂਗੇ। ਦੇਖ ਲੈ।
ਲਓ ਜੀ, ਦੋ ਆਪਾਂ ਆਪਣੇ ਘਰ ਦੇ ਵਿੱਚ ਲਗਾ ਦਿੱਤੀਆਂ ਨੇ ਗੱਡੀਆਂ।
ਆ ਲੋ ਬੇਟਾ ਆ ਗਿਆ।
ਇੱਕ ਆਪਣੀ ਸੇਵ ਆ, ਬਿਲਕੁਲ ਸੇਫ ਆ,
ਇੱਕ ਜਾਵੋ ਪਾਪੇ ਜੈ
ਆ ਨਹੀਂ ਜਾਣੀ ਹੈਗੀ ਹੁਣ।
ਸੇਵ ਸੇਫ ਆ।
ਜਾਵੋ, ਤੇਰੀ ਪਾਪੇ ਨੇ
ਉਹ ਲੈ
ਤੇ ਇੱਧਰ
ਵਿਚਾਰੇ ਨਿਕਲੀ।
ਤੂੰ ਖੜ ਜਾ ਤੂੰ।
ਇੰਦਰਜੀਤ ਕਹਿੰਦਾ ਵੀ ਹੁਣ ਆਹ ਵਾਲੀ ਬਲੂ ਅੱਗੇ ਨੀ ਲੰਘਣ ਦੇਣੀ।
ਤਿੰਨ ਇੱਕ, ਦੋ, ਤਿੰਨ।
ਹੁਣ ਦੇਖਦੇ ਆ ਕੀ ਬਣਦਾ।
ਮੈਂ ਤਾਂ ਪਾਪੇ ਨੂੰ ਮਾਰਤਾ। ਇਹ ਪਾਪੇ ਹਾਰ ਗਏ।
ਲਓ ਜੀ, ਗੇਮ ਹੋ ਗਈ ਆ ਓਵਰ। ਫਸਟ ਤੇ ਆਈ ਆ ਮੈਂ, ਸੈਕਿੰਡ ਤੇ ਆਇਆ ਜੋਬਨ ਔਰ ਥਰਡ ਦੇ ਉੱਪਰ ਆਈ ਆ ਮਹਿਕ, ਫੋਰਥ ਦੇ ਉੱਪਰ ਬੈਠੇ ਆ ਮਹਾਨ
ਸੈਕਿੰਡ ਤੇ ਮੈਂ ਮੈਂ
ਆ ਦੇਖੋ, ਇੱਕ ਉਹਦੇ ਵਿੱਚ ਸੀਗੀ ਪਾਪੇ ਦੀ।
ਹਸਤੀ। ਹਾਂ, ਇੱਕ ਅਸੀਂ ਵਾਪਸ ਮੋੜਤੀ ਸੀ। ਜਿਹਨੂੰ ਜ਼ਿਆਦਾ ਮਾਣ ਜਾ ਹੁੰਦਾ ਨਾ ਵੀ ਆਜੋ ਆਜੋ ਲੁੱਡੋ ਲੁੱਡੋ, ਉਹੀ ਆ ਉਹਦੇ ਖੁੰਝੇ ਲਾਇਆ ਵਿਆ, ਖੁੰਝੇ ਲਾਇਆ ਵਿਆ।
ਉਹ ਐਂਡ ਤੇ ਮੋੜਤੀ ਤੁਸੀਂ ਯਾਰ, ਉਹਨੂੰ ਜਿੱਤ ਜਾਣਾ ਸੀ।
ਇੱਥੋਂ ਚੱਕਿਆ ਮੈਂ
ਐਂਡ ਤੇ ਮੋੜੀ ਚਾਹੇ ਪਹਿਲਾਂ ਮੋੜੀ, ਖੁੰਝੇ ਤਾਂ ਲਾਤਾ ਨਾ।
ਮੈਂ ਕੁੜੀ ਨੂੰ ਜਿਤਾਉਣਾ ਸੀਗਾ ਨਾ।
ਦੋ ਵਾਰੀ ਪਾਪਾ ਨੂੰ ਮੈਂ ਚੱਕਦਾ, ਇੱਕ ਵਾਰੀ
ਆ ਹਾਂ ਹਾਂ ਹਾਂ, ਹੁਣ ਤਾਂ ਜੋ ਮਰਜ਼ੀ ਕਹਿ ਦੋ, ਹੁਣ ਤਾਂ ਹਾਰ ਗਏ।
ਮੈਂ ਮੈਂ ਕਿਹਾ ਕਿਉਂ ਵੀ
ਮੈਂ ਬਾਬੇ ਦੋ ਵਾਰ ਚੱਕਦੀ, ਇੱਕ ਉੱਥੋਂ ਚੱਕਦੀ, ਜਾਨੂ ਬਾਬਾ ਨੇ ਕੱਢੀ, ਮੈਂ ਇੱਧਰ ਚੱਕਦੀ।
ਕਿੱਥੋਂ ਚੱਕਤੀ? ਪਾਪਾ ਚੱਕਤੀ।
ਪਾਪਾ ਚੱਕਤੀ। ਚਲੋ ਜੀ, ਟਾਈਮ ਹੋ ਗਿਆ ਸਾਢੇ ਅੱਠ ਦਾ।
ਸੱਪ
ਹੁਣ ਆਪਾਂ ਦੇਖਦੇ ਹਾਂ ਥੋੜਾ ਟਾਈਮ ਫੋਨ।
ਸੱਪ ਸੀੜੀ ਵੀ।
ਨੋ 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 ਨੋ, ਚਲੋ ਕਲੈਕਟ।
ਕਿਉਂ? ਸੱਪ।
ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਇੱਕ ਕੱਲ ਨਵੀਂ ਵੀਡੀਓ ਦੇ ਵਿੱਚ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਆਪਾਂ ਅੱਗੇ ਤੁਹਾਡੇ ਲਈ ਬਹੁਤ ਵਧੀਆ ਵਧੀਆ ਬਲੌਗ ਤੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ।
ਚਲੋ। ਪਤਾ ਨਹੀਂ ਕਿੱਥੇ ਆ ਉਹ।
Thank you, good night.